ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਗਿਰਵਾਲੀ ਆ ਗਿਆ ਸੱਜਣੋ, ਤਹਿਸੀਲ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਆ ਜਾਂਦਾ ਤੇ ਨਜ਼ਦੀਕ ਇੱਥੋਂ ਟਾਹਲਾ ਸਾਹਿਬ ਗੁਰਦੁਆਰਾ ਮੇਨ ਨਿਸ਼ਾਨੀ ਵੱਡੀ ਆ। ਤੇ ਇਸ ਘਰੋਂ ਤੁਹਾਨੂੰ ਦੋ ਐਨੀਮਲ ਵਿਕਰੀ ਵਾਲੇ ਵਿਖਾ ਦਿਆਂਗੇ, ਇੱਕ ਇਹ ਚੰਗੇ ਦੁੱਧ ਤੇ ਚੱਲਦੀ ਮੈਂਹ ਤਾਜੀ ਸੂਈ ਤੇ ਇੱਕ ਸੱਜਣੋ ਇਹ ਝੋਟੀ ਆ। ਇਹਨਾਂ ਦੋਨਾਂ ਜਾਨਵਰਾਂ ਦਾ ਲੇਖਾ ਜੋਖਾ ਲੈ ਕੇ ਤੁਹਾਡੇ ਨਾਲ ਸਾਂਝਾ ਕਰਦੇ ਆ। ਤੇ ਰਿਕੁਐਸਟ ਬੇਨਤੀ ਹਰ ਵੀਡੀਓ 'ਚ ਜਿਹੜਾ ਪਸ਼ੂ ਪਸੰਦ ਆ ਜਾਂਦਾ ਉਹ ਤਸੱਲੀ ਤੁਸੀਂ ਕਰ ਲੈਣੀ ਹੈ, ਕਿਉਂਕਿ ਤੁਸੀਂ ਸੱਜਣੋ ਪੈਸੇ ਖਰਚਣੇ ਆ। ਆਜੋ ਡਿਟੇਲ ਲਈਏ, ਵੇਖੀਏ ਤੋਰ ਤਾਰ ਕੇ, ਰੇਟ ਜਾਇਜ਼ ਕਰਾਵਾਂਗੇ ਵੀਰ ਹਰਾਂ ਤੋਂ। ਬਲਜੀਤ ਵੀਰ, ਕੀ ਹਾਲ ਆ?
ਵਧੀਆ ਜੀ, ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। Sandhu Dairy Farm ਵੇਖਣ ਵਾਲਿਆਂ ਭੈਣ ਭਰਾਵਾਂ ਨੂੰ ਸਾਰਿਆਂ ਦਾ ਸਵਾਗਤ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਧੰਨਵਾਦ ਵੀਰੇ, ਸਤਿ ਸ੍ਰੀ ਅਕਾਲ ਵੀਰੇ। ਤੇ ਫਿਰ ਪ੍ਰਤਾਪ ਸ਼ਾਹ ਆ ਗਿਆ ਨਾਲ ਕੈਰੋ?
ਪ੍ਰਤਾਪ ਨੂੰ ਪ੍ਰਤਾਪ ਨੂੰ ਲਿਆਂਦਾ ਅੱਜ, ਮੈਂ ਆਇਆ ਇੱਥੇ ਕਰਨ ਦਿਆਂ ਵਿਹਲਾ, ਇੱਧਰ ਫਿਰਨ ਦਿਆ ਸੀ ਵੀ ਮੈਂ ਤਾਂ ਵਿਆਹ ਵੇਖਣ ਜਾਣਾ, ਮੈਂ ਆਇਆ ਵਿਆਹ ਲੱਗ ਗਏ, ਮੈਂ ਆਇਆ।
ਅੱਛਾ ਅੱਛਾ, ਵੀ ਉੱਥੇ ਭੇਜ ਦਾਂਗੇ, ਉੱਥੇ ਭੇਜ ਦਾਂਗੇ ਵਿਆਹ ਇਹਨੂੰ।
ਹਾਂਜੀ, ਨਹੀਂ ਇੱਥੋਂ ਭੇਜ ਦੇਣਾ ਇਹਨੂੰ, ਲਾਗੋਂ ਹੀ ਤੇ। ਹਾਂਜੀ, ਇੱਥੋਂ ਹੀ ਸਿੱਧਾ ਹੀ ਜਾਊਗਾ ਹੁਣ ਇਹ।
ਠੀਕ ਹੈ, ਠੀਕ ਹੈ, ਠੀਕ, ਓਕੇ।
ਹਾਂਜੀ,
ਵੇਲਾ ਸੰਧੂ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸੰਧੂ ਸਾਹਿਬ ਵੇਲਾ ਹੁੰਦਾ ਇੱਥੋਂ ਹੀ ਭੇਜ ਦੇਣਾ ਦਿੱਤਾ ਹੀ ਵਿਆਹ ਹੀ।
ਵੇਖ ਲਾ ਹਨਾ। ਹੋਰ ਸੁਣਾ ਪ੍ਰਤਾਪ, ਚੜ੍ਹਦੀ ਕਲਾ?
ਕਿਰਪਾ ਕਿਰਪਾ ਮਹਾਰਾਜ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਤੇ ਛੇ ਪਾਤਸ਼ਾਹ ਚੜ੍ਹਦੀ ਕਲਾ ਕਰੇ। ਸ਼ੇਅਰ ਤੇ ਕਮੈਂਟ ਤਗੜੇ ਹੋ ਕੇ ਭਰਾਓ ਕਰਿਆ ਕਰੋ।
ਸਹੀ ਗੱਲ,
ਬਾਕੀ ਭਾਜੀ ਬੇਨਤੀ ਇਹ ਆ ਵੀ ਡਾਕਟਰ ਸਾਹਿਬ ਆਪਣੇ ਨਾਲ ਚੰਬਲਾਂ ਤੋਂ ਬਹੁਤ ਚਿਰ ਰਹੇ ਆ ਤੇ ਪ੍ਰੇਮ ਪਿਆਰ ਸੀ।
ਠੀਕ ਹੈ,
ਹੁਣ ਇਹਨਾਂ ਵੱਖਰਾ ਕੰਮ ਤਿੰਨ ਚਾਰ ਮਹੀਨੇ ਹੋ ਗਏ ਕਰ ਲਿਆ, ਇੱਥੋਂ ਆਪਦਾ ਮਾਲ ਵੇਚਦੇ ਕਰਦੇ ਆ ਤੇ ਰੱਬ ਦੀ ਕਿਰਪਾ ਦੇ ਕੱਲ ਕਹਿੰਦੇ ਸੀ ਵੀ ਸੰਧੂ ਸਾਹਿਬ ਨਾਲ ਕਰੀਏ ਗੱਲ ਤੇ ਆਪਾਂ ਵੀਡੀਓ ਪਾਉਣੀ ਹੈ, ਤੇ ਮੈਂ ਕਿਹਾ ਕੋਈ
ਠੀਕ ਹੈ, ਠੀਕ ਹੈ।
ਮੈਂ ਚਲੋ ਪਾ ਲਈ ਇੱਕ, ਉਹਦਾ ਵਿਕਦਾ ਤੇ ਜਾਂਦਾ ਮਾਲ।
ਗੱਲ ਨਹੀਂ।
ਚਲੋ
ਕਹਿੰਦਾ ਆਵੀਂ ਨਾਲ, ਮੈਂ ਕਿਹਾ
ਨਹੀਂ ਨਹੀਂ, ਕੋਈ ਗੱਲ ਨਹੀਂ, ਧੰਨਵਾਦ।
ਹਾਂਜੀ, ਇੱਥੇ ਹਾਂਜੀ ਮਾਂ ਆ ਜੀ।
ਜ਼ਰੂਰ ਆਵਾਂਗੇ ਜਦੋਂ ਸਾਡੇ ਨਾਲ ਅੱਗੇ ਰਿਹਾ ਡਾਕਟਰ ਸਾਹਿਬ, ਹੁਣ ਵੀ ਨਾਲ ਆਪਾਂ ਡਾਕਟਰ ਸਾਹਿਬ ਦੇ ਖੜੇ ਅੱਜ ਵੀ ਕੱਲ ਵੀ ਨਾਲ ਹੀ
ਹਾਂ,
ਹਾਂਜੀ
ਨਹੀਂ ਨਹੀਂ, ਸ਼ੁਕਰ,
ਰਵਾਂਗੇ, ਭਾਵੇਂ ਡੰਗਰ ਜਿੱਦਾਂ ਮਰਜ਼ੀ
ਤੇ
ਪਿਆਰ ਹੋਣਾ ਚਾਹੀਦਾ।
ਲਿਆਉਣਾ ਕਰਨਾ ਵਾ, ਪਿਆਰ ਫੁੱਲ ਮਾਲਕ ਬਾਬਾ ਬੁੱਢਾ ਸਾਹਿਬ ਦੀ ਮਿਹਰ ਆ।
ਹਾਂਜੀ ਹਾਂਜੀ, ਬਸ ਬਸ, ਹਾਂਜੀ
ਹਾਂ
ਤੇ ਉਧਰੋਂ ਹੀ ਮਾਲ ਲਿਆਉਂਦੇ, ਦਵਾਈ ਦਾ ਕਰੀਦਾ ਵਾ ਤੇ ਲਿਆਣ ਕੇ ਵੇਚਦੇ ਆ, ਬੜੀ ਕਿਰਪਾ ਪਾਤਸ਼ਾਹ।
ਹਾਂਜੀ
ਯਾਰ, ਕੁਛ ਨਹੀਂ ਲੈ ਕੇ ਜਾਣਾ, ਇੱਥੇ ਹੀ ਰਹਿ ਜਾਣਾ ਸਭ ਕੁਛ
ਪ੍ਰੇਮ ਹੀ ਜਾਣਾ ਵਾ ਜੀ ਨਾਲ ਕਹੀਏ ਤੇ ਹੁਣ ਭੈਣ ਭਰਾ ਕਰੀ ਜਾਂਦੇ ਆ, ਜੋ ਸਾਡੇ ਢਿੱਡ 'ਚ ਪੈ ਜਾਏ ਦੇਣਾ ਪ੍ਰਮਾਤਮਾ ਨੇ ਆ।
ਹਾਂਜੀ। ਬਾਕੀ ਇਹ ਵੀ ਮਾਲ ਸਾਫ ਸੁਥਰਾ ਹੋਊ।
ਬਸ।
ਹਾਂਜੀ
ਬਾਬੇ ਬੁੱਢੇ ਸਾਹਿਬ ਤੋਂ ਮੰਗੀਏ, ਬੰਦੇ ਤੋਂ ਆਪਾਂ ਕੀ ਮੰਗਣਾ ਭਾਜੀ।
ਨਾ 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 ਦੇ ਸਕਦਾ ਕੋਈ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ
ਤੇ ਆਪਣਾ ਐਡਰੈਸ
ਐਡਰੈਸ ਆਪਣਾ ਹੀ ਗਰਵਾਲੀ ਪਿੰਡ ਆਪਣਾ, ਤਰਨਤਾਰਨ ਰੋਡ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਤੇ ਤਹਿਸੀਲ ਅੰਮ੍ਰਿਤਸਰ ਸਾਹਿਬ, ਟਾਹਲਾ ਸਾਹਿਬ, ਟਾਹਲਾ ਸਾਹਿਬ ਦੇ ਲਾਗੇ।
ਨੇੜੇ ਟਾਹਲਾ ਸਾਹਿਬ ਵੱਡੀ ਨਿਸ਼ਾਨੀ।
ਹਾਂਜੀ, ਟਾਹਲਾ ਸਾਹਿਬ ਤੋਂ ਕਿਲੋਮੀਟਰ ਅੱਗੇ ਅੰਮ੍ਰਿਤਸਰ ਨੂੰ।
ਹਾਂ, ਤੇ ਨਜ਼ਦੀਕ ਹੀ ਇੱਥੋਂ ਚਾਟੀ ਪਿੰਡ ਰਹਿ ਜਾਂਦਾ।
ਹਾਂਜੀ ਹਾਂਜੀ, ਨਜ਼ਦੀਕ ਹੀ ਚਾਟੀ ਪਿੰਡ ਆ, ਰਪਾਲਾਂ ਦੇ ਲਾਗੇ, ਰਪਾਲ ਪਿੰਡ ਦੇ ਲਾਗੇ।
ਠੀਕ ਆ। ਤੇ ਨੰਬਰ ਡਾਕਟਰ ਆਪਣਾ
ਨੰਬਰ ਛਿਹੱਤਰ ਪੰਜ ਅਠੱਤਰ ਜ਼ੀਰੋ ਜ਼ੀਰੋ ਨੌ ਸੌ ਬਤਾਲੀ,
ਇੱਕ ਵਾਰੀ ਹੋਰ ਰਿਪੀਟ ਕਰ ਦਈਏ,
ਛਿਹੱਤਰ ਪੰਜ ਅਠੱਤਰ ਜ਼ੀਰੋ ਜ਼ੀਰੋ ਨੌ ਸੌ ਬਤਾਲੀ।
ਇਹਦੇ ਤੇ ਸੰਪਰਕ ਕਰ ਲੈ ਜਿਹੜੇ ਸੱਜਣ ਨੇ ਮੱਝ ਖਰੀਦਣੀ,
ਹਾਂਜੀ ਹਾਂਜੀ ਹਾਂਜੀ। ਜੇ ਇੱਕ ਨੰਬਰ ਹੋਰ ਲਿਖ ਲਓ, ਅਠਾਨਵੇਂ ਪੰਜ ਸੌ ਪੰਜਾਹ ਅਠਾਹਠ ਜ਼ੀਰੋ ਸਤਾਨਵੇਂ।
ਇਹ ਤੇ ਵੀ ਕਰ ਸਕਦਾ ਸੰਪਰਕ।
ਹਾਂਜੀ ਜੀ, ਦੋਵਾਂ ਨੰਬਰਾਂ।
ਦੋ ਵਿਖਾਈਏ ਅੱਜ ਜਾਨਵਰ
ਹਾਂਜੀ, ਦੋ ਆਪਣੇ ਤੋਂ ਤਾਜ਼ੀਆਂ ਹੀ ਮੱਝਾਂ।
ਹੈਗੀਆਂ ਤੇ ਵੱਧ ਸੀ ਡਾਕਟਰ ਸਾਹਿਬ ਕੋਲ, ਕੁਛ ਵੇਗੀਆਂ ਸੀ।
ਹਾਂਜੀ, ਪਰ ਵੇਗੀਆਂ ਵਿੱਚ।
ਵੇਖ ਗਈਆਂ ਹਨਾ।
ਹਾਂਜੀ ਹਾਂਜੀ, ਪੌਣੀਆਂ ਤਾਂ ਵੱਧ ਹੀ।
ਤੇ ਇਹਦਾ ਕੀ ਹਿਸਾਬ ਆ ਫਿਰ?
ਇਹ ਪੰਦਰਾਂ ਕੁ ਦਿਨਾਂ ਦੀ ਸੂਈ ਜੇ, ਬਾਰਾਂ ਤੇਰਾਂ ਦਿਨਾਂ ਦੀ, ਪੰਦਰਾਂ ਦੀ ਲਾ ਲਓ ਵੱਧ ਤੋਂ ਵੱਧ।
ਠੀਕ ਆ, ਓਕੇ,
ਹਾਂਜੀ, ਤੇ ਦੁੱਧ ਇਹਦੇ ਥੱਲੇ ਗਿਆਰਾਂ ਲੀਟਰ ਦਸ ਲੀਟਰ ਦੀ ਪੱਕਾ ਮੰਨੋ। ਚਵਾਈ ਚੂਈ ਐ ਮੋਗੇ ਵਰਗੀ।
ਠੀਕ ਆ। ਦੁੱਧ ਗਿਆਰਾਂ ਮਾ ਦਸ ਪੱਕਾ ਮੰਨ ਲੈ।
ਹਾਂਜੀ, ਪੱਕਾ ਦਸ ਦੀ ਕੋਈ ਧਾਰ ਨਾ ਮਾਰੇ ਤੇ ਹੈਗਾ ਗਿਆਰਾਂ ਲੀਟਰ ਹੀ ਆ।
ਠੀਕ ਆ, ਮਗਰ ਇਹਦੇ ਕੱਟੀ ਆ।
ਹਾਂਜੀ, ਮਗਰ ਕੱਟੀ ਇਹਦੇ। ਹਾਂਜੀ, ਕੱਟੀ ਜੇ ਮਗਰ ਇਹਦੇ।
ਕਿਆ ਬਾਤ ਆ, ਲੇਵੇ ਭਾਂਡੇ ਦੀ ਚੰਗੀ ਮੈਂ।
ਲੇਵਾ ਬਹੁਤ ਵਧੀਆ, ਚਵਾ ਬਹੁਤ ਵਧੀਆ।
ਠੀਕ ਆ, ਵੀ ਜਿਹੜਾ ਲੈ ਜੂ ਲਾਂਭਾ ਨਹੀਂ ਆਉਂਦਾ।
ਹਾਂਜੀ, ਨਹੀਂ ਜੀ, ਕੋਈ ਲਾਮੇ ਵਾਲੀ ਗੱਲ ਨਹੀਂ।
ਠੀਕ ਆ,
ਲਾਮਾ ਇਹਦਾ ਕਾਹਦਾ ਆਉਣਾ ਜਦੋਂ ਆਪਾਂ ਕਿਹੜਾ ਦੁੱਧ ਦਾ ਕੋਈ ਝੂਠ ਮਾਰਨਾ ਜਾਂ ਕੋਈ ਟਾਈਮ ਲਾ ਕੇ ਜ਼ਿਆਦਾ ਪਾਉਣੀਆਂ, ਉਹ ਨਹੀਂ ਚੱਕਰ ਕੋਈ ਹੈਗਾ।
ਹਾਂ ਨਹੀਂ ਸਿਆਣੀ ਗੱਲ।
ਆਪਦੇ ਟਾਈਮੋ ਟਾਈਮ ਜਿੱਦਾਂ ਮਰਜ਼ੀ ਕੋਈ ਆ ਕੇ ਭੈਣ ਭਰਾ ਚੈੱਕ ਕਰਿਆ ਆਵੇ।
ਠੀਕ ਆ, ਵੀ ਆਪਦੀ ਟਾਈਮੋ ਟਾਈਮ ਆ ਕੇ ਚੋਲੇ।
ਹਾਂਜੀ, ਜਿੱਦਾਂ ਹਾਂਜੀ ਜਿੱਦਾਂ ਮਰਜ਼ੀ ਚੈੱਕ ਕਰਿਆ ਆਵੇ।
ਠੀਕ ਆ, ਸੂਆ ਕਿਹੜਾ ਲਾਵੇ ਅਗਲਾ?
ਸੂਆ ਦੂਜਾ ਲਾ ਲਓ, ਤੀਜਾ ਲਾ ਲਓ, ਇੱਥੇ ਅਗਲੇ ਇੱਥੇ ਕੀ ਆ, ਹਾਂ ਬਸ ਅਗਲੇ ਸਮਝ ਆਪਣੇ ਤੇ ਨਹੀਂ ਰਹਿਣਾ ਕਿਸੇ ਨੇ, ਇਹ ਆਪਦੀ ਸਮਝੀ ਵਰਤਣੀ ਜਿੰਨਾ ਵਰਤਣੀ ਆ।
ਹਾਂ, ਅਗਲੇ ਨੇ ਆਪਦੀ ਸਮਝ ਹੀ ਵਰਤਣੀ, ਆਪਣੇ ਤੇ ਕਿਸੇ ਨਹੀਂ ਰਹਿਣਾ। ਹਾਂ, ਬਾਕੀ ਸਾਫ ਸੂਫ ਚੰਗੀ।
ਬਾਕੀ ਬਹੁਤ ਸਾਫ਼ ਆ, ਧਾਰਾਂ ਚੀਜ਼ੀ ਵਰਗੀ ਮੋਟੀਆਂ, ਮੋਗੇ ਵਾਂਗੂ ਆਉਂਦੀ।
ਠੀਕ ਆ, ਹਾਂ,
ਚਵਾਈ ਤੇ ਬਹਿਣ ਉੱਠਣ ਵਾਲਾ ਹੀ ਕੰਮ ਆ ਤੇ।
ਲੇਵਾ ਗੱਠ ਚੌੜਾ ਕਰਮ ਵਾਲੀ ਦਾ ਹਨਾ।
ਹਾਂਜੀ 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 ਹਾਂਜੀ, ਚਵਾਈ ਭਾਵੇਂ ਤਾਂ ਫਿਰ ਠੰਡੀ ਜਿੱਦਾਂ ਮਰਜ਼ੀ ਇਦਾਂ ਹੀ, ਕੋਈ ਗੱਲ ਨਹੀਂ, ਜਿੱਦਾਂ ਮੂੰਹ ਮਰਜ਼ੀ ਫੜੋ।
ਵੇਖੋ ਸੱਜਣੋ, ਤੇ ਮਗਰ ਕੱਟੀ।
ਆ ਤੇ ਜ਼ਰੂਰ ਸੰਧੂ ਸਾਹਿਬ ਇਹਦਾ ਮਤਲਬ ਆ ਕਰਤੂਤਨ ਵਾਲੀ ਆ।
ਹਾਂਜੀ, ਮਗਰ ਕੱਟੀ
ਹਾਂ, ਕੱਦ ਛੋਟਾ ਭਾਵਾਂ ਤੇ ਕਰਤੂਤ ਚੰਗੀ ਆ।
ਕਰਤੂਤ ਬੜੀ ਆ। ਹਾਂਜੀ ਹਾਂਜੀ, ਬਾਕੀ ਠੰਡੀ ਹੈਗੀ, ਗਾਂ ਵਾਲਾ ਕੰਮ ਜਦੋਂ ਮਰਜ਼ੀ ਚੋਲੋ, ਇਹ ਨਹੀਂ ਵੀ ਬੱਚਾ ਛੱਡਾਂਗੇ ਜਦੋਂ ਮਰਜ਼ੀ ਤੇ ਭੁੜਕੂ, ਇਹ ਨਹੀਂ
ਠੀਕ ਆ,
ਦੱਸੋ ਡਾਕਟਰ ਸਾਹਿਬ ਮੁੱਲ ਦੱਸੋ ਮੈਨੂੰ।
ਚੱਕਰ ਹੈਗਾ। ਮੁੱਲ ਆਪਾਂ ਛੋਟੇ ਹੀ ਪਾਉਣੇ ਆ,
ਹੂੰ
ਠੀਕ ਆ।
ਪੰਜਾਸੀ ਹਜ਼ਾਰ ਦੀ ਦੇ ਦਾਂਗੇ ਆਪਾਂ।
ਪਚਾਸੀ ਹਜ਼ਾਰ ਦੀ ਪ੍ਰਤਾਪ
ਹਾਂਜੀ, ਪੰਜਾਸੀ ਹਜ਼ਾਰ।
ਦੋ ਘੱਟ ਅੱਸੀ ਹਜ਼ਾਰ ਦੀ ਦੇ ਦਾਂਗੇ ਸੰਧੂ ਸਾਹਿਬ, ਮੁੱਲ ਫਾਲਤੂ ਨਹੀਂ ਕਰਨਾ।
ਸਿੱਟੂ। ਅੱਛਾ,
ਆ ਮਾਨ
ਚਲੋ ਆਪਾਂ
ਵੱਢ ਕੇ
ਤਾਨ
ਪ੍ਰਤਾਪ ਦੇ ਨਹੀਂ ਮੁੱਲ ਨਹੀਂ,
ਸਿੱਟਿਆ।
ਫੇਰ ਆਏ ਗਏ ਦਾ ਹੋਊਗਾ।
ਪ੍ਰਤਾਪ ਦਾ ਮਾਨ ਤਾਨ ਕਰਨਾ ਆਪਾਂ, ਜੋ ਵੀ ਨਾ ਕਹਿਤਾ ਠੀਕ।
ਹਾਂ
ਦੋ ਘੱਟ ਅੱਸੀ
ਦੋ ਘੱਟ ਅੱਸੀ ਆ,
ਹਾਂਜੀ ਹਾਂਜੀ,
ਹਜ਼ਾਰ ਦੀ ਵੱਢ ਕੇ ਸਿੱਟਤਾ।
ਅਠੱਤਰ ਹਜ਼ਾਰ ਰੁਪਏ, ਅਠੱਤਰ ਹਜ਼ਾਰ ਰੁਪਏ।
ਦੋ ਘੱਟ ਅੱਸੀ ਹਜ਼ਾਰ,
ਅਠੱਤਰ ਹਜ਼ਾਰ ਦੀ,
ਹਾਂਜੀ ਹਾਂਜੀ
ਪੰਜ ਸੌ ਰੁਪਈਆ ਛੋੜ,
ਦਸ ਕਿਲੋ ਦੁੱਧ ਮਗਰ ਕੱਟੀ,
ਹਾਂਜੀ, ਗਿਆਰਾਂ ਹੀ ਹੋਊਗਾ, ਦਸ ਧਾਰ ਨਾ ਮਾਰਿਆ ਗਿਆ ਕੋਈ ਭਾਵੇਂ।
ਇੰਨੀ ਗਰੰਟੀ ਵਾਲਾ।
ਮੈਂ ਨਾ ਜੀ ਥੱਲੇ ਹਿੱਲੂਗੀ ਨਾ, ਕਹਿੰਦੇ ਨੇ ਲੱਤ ਪੁੱਟ ਕੇ ਪਰੇ ਕਰ ਜੂ।
ਠੀਕ ਹੈ, ਐਡੀ ਸਿਆਣੀ ਮੈਂ।
ਹਾਂਜੀ, ਬਹੁਤ ਸਿਆਣੀ ਹੈ। ਬਾਕੀ ਮੂੰਹ ਮਾਂ ਜਿੱਦਾਂ ਮਰਜ਼ੀ ਕੋਈ
ਅਠੱਤਰ ਹਜ਼ਾਰ ਦੀ।
ਪੰਜ ਸੌ ਰੁਪਈਆ ਛੋੜ ਵੀ ਸੰਧੂ ਸਾਹਿਬ ਕਰ ਦੇਵਾਂਗੇ।
ਫੜ ਲੈ, ਐ ਨੀ ਕੋਈ ਮੂੰਹ ਆ ਵੇਖੋ ਇੱਧਰ
ਅੱਛਾ,
ਹਾਂ
ਵੇਖੋ, ਜਿੱਦਾਂ ਮਰਜ਼ੀ ਜੀ ਮਰਜ਼ੀ ਦੋ ਇਹਨਾਂ ਨੂੰ।
ਹਾਂ ਵੀ ਮੂੰਹ ਫੜ ਕੇ ਪੋਲੀ ਆ।
ਕੋਈ ਆਇਆ ਪੋਲੀ ਪੂਰੀ, ਥੱਲੇ ਵੀ ਪੋਲੀ ਤੇ ਮੂੰਹ ਦੀ ਪੋਲੀ।
ਓਕੇ, ਠੀਕ ਆ। ਆਹ ਵਾਲੀ ਕੱਟੀ ਆ ਗਈ ਇਹ ਵੀ।
ਹਾਂਜੀ ਹਾਂਜੀ, ਆਹ ਕੱਟੀ ਜਮਾ
ਓਕੇ, ਤੇ ਆਹ ਝੋਟੀ ਦਾ ਕੀ ਹਿਸਾਬ ਆ?
ਇਹ ਪਹਿਲਾਂ ਝੋਟੀ ਏ।
ਓਕੇ, ਠੀਕ ਆ।
ਹਾਂਜੀ, ਤੇ ਇਹ ਵੀ ਇੰਨੇ ਕੁ ਦਿਨਾਂ ਦੀ ਸੂਈ ਆ, ਮਗਰ ਕੱਟੀ ਇਹਦੇ ਵੀ।
ਇਹ ਕਿੰਨੇ ਦਿਨਾਂ ਦੀ ਸੂਈ? ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹਾਂਜੀ, ਦੁੱਧ ਇਹਦੇ ਥੱਲੇ ਵੀ ਗਿਆਰਾਂ ਲੀਟਰ ਹੀ, ਉਹ ਦਸ ਲੀਟਰ ਨੌ ਲੀਟਰ ਦਾ ਫੁੱਲ ਗਰੰਟੀ ਆਪਣੀ ਨਾ, ਭਾਵੇਂ ਚਾਰ ਪੰਜ ਟਾਈਮ ਜਿੱਦਾਂ ਮਰਜ਼ੀ ਕੋਈ ਚੋਵੇ ਆ ਕੇ।
ਉਧਰ ਹੀ ਜਾਊਗੀ ਇਹ। ਠੀਕ ਆ, ਨੌ ਲੀਟਰ ਪੱਕਾ ਦੁੱਧ, ਮਗਰ ਬੱਚਾ ਇਹਦੇ ਵੀ ਕੱਟੀ।
ਹਾਂਜੀ, ਮਗਰ ਕੱਟੀ, ਮਗਰ ਕੱਟੀ ਮਗਰ ਬਹੁਤ ਸੋਹਣੀ ਆ, ਕੱਟੀਆਂ ਵਾਲੀਆਂ ਲਿਆਂਦੀਆਂ।
ਲੈ ਡਾਕਟਰ ਕੱਟੀਆਂ ਵਾਲੀਆਂ ਲਿਆਉਂਦਾ ਪ੍ਰਤਾਪ ਹੈਂ।
ਹਾਂਜੀ,
ਹਾਂ, ਦੋ ਦੋ ਮਹੀਨਾ ਦਿੰਦਾ ਡਾਕਟਰ ਸਾਹਿਬ।
ਦੋ ਮੱਝਾਂ ਏ।
ਹਾਂ
ਆ ਵੇਖੋ, ਬਹੁਤ ਟੌਪ ਦੀ ਕੱਟੀ ਆ, ਕਾਲੀ ਸ਼ਾਹ, ਮਾੜੀ ਪੂਛ ਮਗਰੋਂ ਹੈਗੀ ਆ, ਮਾਂ ਤੇ ਗਈ ਇਹ ਵੀ ਮਿੱਠੀ ਬਹੁਤ ਆ।
ਹਾਂ, ਮਾਂ ਤੇ ਕਿਆ ਠੀਕ ਵੀ ਠੰਡੀ ਧੀਰੀ ਝੋਟੀ ਆ।
ਇਹਨੇ ਵੀ ਲੱਤ ਲਾ ਜੂਗੀ ਉਧਰ ਤੋੜ ਲਾ, ਪਰੇ ਤੋੜ ਲਾ, ਪਤਾ ਹੁਣ ਪਰੇ ਤੋੜ ਲਾ ਮੜੀ
ਹਾਂ,
ਦੇਣਾ ਕਿਹੜਾ ਇੱਕ ਹੋਰ
ਆ ਦੇ ਲਾ ਮਗਰ।
ਦੇ ਦੇ।
ਡਾਕਟਰਾਂ ਦਾ ਦੇ ਦੇ ਗਿਆ।
ਬਾਕੀ ਚਵਾ ਚਬੂ ਐ ਵਧੀਆ।
ਠੀਕ ਆ,
ਤੇ ਥੋੜਾ ਜਿਹਾ ਚੱਕਰ ਹੈਗਾ, ਇੱਕ ਮਾੜਾ ਜਿਹਾ ਨਾ ਨਾਲ ਸਰੂ ਸਿਮ ਦਾ ਇਹਦੇ ਪੰਜ ਸੱਤ ਧਾਰਾਂ, ਹੱਥ ਮਾੜਾ ਜਿਹਾ ਭਿੰਦੀ ਆ, ਮੁੜ ਕੇ ਅੜ ਜਾਂਦੀ ਆ, ਹੋਰ ਕੋਈ ਦਿੰਦਾ ਨੀ ਗਾ ਉਹ।
ਠੀਕ ਆ। ਉਹ ਮਗਰਲੇ ਥਾਨ ਵਾਲਾ।
ਦੇਖਦਾ ਨਹੀਂ ਹੈਗਾ।
ਹਾਂ, ਆਮ ਨਹੀਂ ਪਤਾ ਲੱਗਦਾ ਤੇ ਜਿਹੜਾ ਚੋਊਗਾ ਉਹਨੂੰ ਪਤਾ ਲੱਗੂ।
ਹਾਂਜੀ, ਪਤਾ ਨਹੀਂ ਲੱਗਦਾ ਗਾ, ਦੱਸ ਦੇਣਾ ਮੁੜ ਕੇ ਬਾਅਦ ਚ ਲਾਮਾ ਲੈਣ ਨਾਲ ਪਹਿਲੋਂ ਦੱਸ ਦੇ, ਗੱਲ ਚੰਗੀ ਹੈ।
ਲੈ ਸੱਜਣੋ, ਇੱਕ ਮਗਰਲੇ ਥਾਨਾ ਮੜਾ ਜਿਹਾ ਸਰੂ ਆ।
ਹਾਂ ਹਾਂ, ਦਿੰਦਾ ਨਹੀਂਗਾ।
ਧੰਨਵਾਦ ਕਰੋ ਇਸ ਭਰਾ ਦਾ ਵੀ ਜਿਹਨੇ ਆਪਾਂ ਨੂੰ ਦੱਸਿਆ।
ਪੰਜ ਪੰਜ ਸੱਤ ਧਾਰਾਂ ਹੀ ਐਵੇਂ। ਹਾਂਜੀ, ਪੰਜ ਸੱਤ ਧਾਰਾਂ ਆਉਂਦੀਆਂ, ਗਿੱਲਾ ਹੱਥ ਕਰਦਾ, ਮੁੜ ਕੇ ਨਹੀਂ ਆਉਂਦੀ।
ਠੀਕ ਆ, ਥਣ ਥਣ ਬਹੁਤ ਚੰਗਾ, ਲਾਲੀ ਵਾਲਾ ਲੇਵਾ ਹਨਾ।
ਹਾਂਜੀ, ਥਾਣ ਬਹੁਤ ਵਧੀਆ ਜੀ, ਚਵਾਈ ਬੜੀ ਪੋਲੀ, ਚਵਾਈ ਬਹੁਤ ਪੋਲੀ।
ਨੌ ਦੁੱਧ ਚਵਾਉਣਾ।
ਹਾਂਜੀ, ਨੌ ਤੋਂ ਬਾਹਰ ਹੀ ਆ, ਦਸ ਹੀ ਲਾਓ।
ਠੀਕ ਆ, ਉਹ ਕੱਟੀ ਹੈ ਨਾ ਮਗਰ।
ਹਾਂਜੀ, ਯਾਰ ਉਹ ਮਗਰ ਕੱਟੀ ਜੀ, ਪਹਿਲਾਂ ਝੋਟੀ ਆਵੇ ਵੀ ਕੱਟੀ ਤੇ ਮਗਰ ਵੀ ਕੱਟੀ ਜੀ, ਮਗਰ ਵੀ ਕੱਟੀ ਜੀ।
ਮਗਰ ਇਹਦੇ ਵੀ ਕੱਟੀ ਆ ਗਈ ਤੇ ਸੰਧੂ ਸਾਹਿਬ, ਆਪ ਵੀ ਆਪ ਵੀ ਕੱਟੀ ਤੇ ਮਗਰ ਵੀ ਕੱਟੀ ਆ ਗਈ ਆ।
ਵਾਕਿਆ
ਭਾਈ ਸਾਹਿਬ,
ਹਾਂ, ਕਾਲੀ ਬੋਲੀ।
ਰੇਟ ਸ਼ਾਹ ਜੀ
ਰੇਟ ਇਹਦਾ ਇਹਦਾ ਪਚਾਸੀ ਕਰ ਲਈਏ।
ਪੰਜਾਸੀ ਪੰਜਾਸੀ ਮੰਗੀ ਜਾਂਦਾ, ਪੰਜਾਸੀ ਦੀ ਹੱਥ ਪੈ ਗਈ ਟਰੈਕਟਰ ਤੈਨੂੰ ਮੰਗਣ ਦੀ। ਇਹਦਾ ਦੋ ਛੱਡ ਦਈਏ ਸੰਧੂ ਸਾਹਿਬ,
ਮੈਂ ਬਰਾਬਰ।
ਤੁਸੀਂ ਵੇਖੋ ਯਾਰ,
ਅੱਸੀ ਹਜ਼ਾਰ ਚੋਂ ਦੋ, ਪੰਜ ਸੌ ਰੁਪਇਆ ਛੋੜ
ਚਲੋ
ਅਠੱਤਰ ਹਜ਼ਾਰ ਦੀ ਏ,
ਆ, ਹੋਰ ਪੰਜ ਸੌ ਛੱਡ ਦਾਂਗੇ ਆ,
ਸਤੱਤਰ ਦੀ,
ਸੱਤਰ ਲੈ।
ਹਜ਼ਾਰ ਹੋਰ ਛੱਡ ਦਾਂਗੇ।
ਛਿਹੱਤਰ ਦੀ,
ਹਾਂ, ਚੁੱਕ ਲਓ ਫੱਟੇ
ਇਹ ਸੜਦਾ ਵੜ ਵੜ।
ਦੁੱਧ ਦੀ ਫੁੱਲ ਗਰੰਟੀ, ਨੌ ਦਾ ਤੁੰਬਾ ਵੀ ਘੱਟ ਹੋਵੇ ਤੇ ਦਸ ਹੀ ਹੋਊਗਾ, ਦਸ ਲੀਟਰ ਹੀ ਹੋਊ, ਨੌ ਦੀ ਧਾਰ ਬਣਾ ਮਾਰੇ ਕੋਈ ਯਾਰ।
ਲਾ ਲਾ ਕੇ ਸੋਹਣ ਝੋਟੀਆਂ ਸੰਧੂ ਸਾਹਿਬ, ਕਸਰ ਛੱਡੀ ਕੋਈ ਨਹੀਂ ਹੁਣ।
ਕਿਆ ਬਾਤ ਆ।
ਹਾਂਜੀ, ਬਾਕੀ ਥਾਂ ਥੁਣ ਕੋਈ ਵੱਧ ਘੱਟ ਨਹੀਂ ਹੋਊਗਾ।
ਠੀਕ ਹੈ, ਸਤੱਤਰ ਹਜ਼ਾਰ ਦੀ
ਹਾਂਜੀ, ਸਤੱਤਰ ਹਜ਼ਾਰ।
ਹਾਂਜੀ,
ਨਹੀਂ, ਰੇਟ ਜਾਇਜ਼ ਆ ਯਾਰ ਫਿਰ ਹਨਾ।
ਹਾਂਜੀ, ਤੇ ਮੂੰਹ ਫੜ ਕੇ ਪਤਾ, ਮੂੰਹ ਫੜ ਭਾਵੇਂ ਜੋ ਮਰਜ਼ੀ ਦੇਈ ਜਾਓ ਫੜ ਕੇ ਨੂੰ।
ਲਓ ਸੰਧੂ,
ਠੀਕ ਆ,
ਇਹ
ਮੇਰੇ ਤੋਂ ਇਹ ਮੂੰਹ
ਠੰਡੀ।
ਮੂੰਹ ਦੀ ਬਹੁਤ ਪੋਲੀ ਮੂੰਹ ਦੀ।
ਕਰਦੀ ਏ।
ਓਕੇ,
ਵਿਖਾਓ ਸੰਧੂ ਸਾਹਿਬ ਇੱਕ ਤਰ੍ਹਾਂ ਮੂੰਹ,
ਲੈ, ਛੱਡ ਦੇ।
ਹਾਂ
ਲਓ ਜੀ, ਜੋ ਮਰਜ਼ੀ ਜਿੱਦਾਂ ਮਰਜ਼ੀ ਚੀਜ਼ ਦੋਗੇ।
ਟਰੈਕਟਰ ਲੈਂਦਾ ਮੂੰਹ ਦੀਆਂ ਪੋਲੀਆਂ।
ਹਾਂ, ਤੇ ਮਗਰ ਵੀ ਕੱਟੀਆਂ।
ਹਾਂ, ਮਗਰ ਵੀ ਕੱਟੀਆਂ
ਮਗਰ ਹੀ ਕੱਟੀਆਂ।
ਠੀਕ ਹੈ, ਠੀਕ ਹੈ, ਠੀਕ ਹੈ। ਸਤੱਤਰ ਹਜ਼ਾਰ।
ਹਾਂਜੀ
ਲੁੱਟੋ ਮੇਲਾ ਤੇ ਕਰੋ ਡਾਕਟਰ ਨੂੰ ਵਿਹਲਾ ਟਾਈਮ ਨਹੀਂ ਹਨਾ।
ਵੇਲਾ। ਸਹੀ ਗੱਲ ਸੰਧੂ ਸਾਹਿਬ, ਸਹੀ ਗੱਲ।
ਕਿਆ ਬਾਤ ਆ ਸੱਜਣੋ, ਅਠੱਤਰ ਹਜ਼ਾਰ ਤੇ ਸਤੱਤਰ ਹਜ਼ਾਰ ਜੋੜਾ ਹੀ ਲੈ ਲਓ, ਦੁੱਧ ਚ ਪੂਰੇ ਕਰ ਜਾਣਗੇ ਛੇਤੀ, ਘਾਟੇ ਵਾਲਾ ਸੌਦਾ ਨਹੀਂ।
ਹਾਂਜੀ।
ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ।